ਦੋਸਤੋ, ਸਤਿ ਸ੍ਰੀ ਅਕਾਲ। ਦਰਖਤਾਂ ਦੇ ਲੋਕ ਯਾਰ ਵੈਰੀ ਬਣੇ ਐ, ਪਰ ਜਿਹੜੇ ਕੁਦਰਤ ਪ੍ਰੇਮੀ ਲੋਕ ਐ ਨਾ, ਉਹਨਾਂ ਦੀ ਰੀਸ ਕੋਈ ਕਰ ਨਹੀਂ ਸਕਦਾ। ਤੇ ਆਹ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਰੋੜਾਂਵਾਲੀ ਜੰਗੀ ਇੱਕ ਬੋਹੜ ਹੈ ਜਿਹੜਾ ਬਹੁਤ ਪੁਰਾਣਾ ਹੈ। ਤੇ ਆਹ ਇੱਕ ਲੰਗਰ ਹਾਲ ਆ, ਮੰਨ ਲਓ ਇੰਨੀ ਇਹਦੀ ਵਿੱਥ ਹੈ, ਤੁਹਾਨੂੰ ਮੈਂ ਦਿਖਾ ਦਿਆਂ, ਸਾਰੀ 10 ਤੋਂ 12 ਫੁੱਟ ਦੀ। ਤੇ ਜਿਹੜੇ ਲੋਕਾਂ ਨੇ ਦਰਖਤ ਵੱਢਣੇ ਹੋਣ ਨਾ, ਉਹ ਭਾਵੇਂ 50 ਫੁੱਟ ਦੀ ਵਿੱਥ ਹੋਵੇ ਤੇ ਉਹ ਆਖ ਦਿੰਦੇ ਆ, ਬਈ ਇਹ ਆਪਣਾ ਸਾਨੂੰ ਨਾ ਅੜਿੱਕਾ ਲਾਉਂਦਾ ਹੈ। ਆਪਣੇ ਪਿੰਡਾਂ 'ਚ ਆਹੀ ਗੱਲ ਹੁੰਦੀ ਹੈ। ਤੇ ਜਾਂ ਕਹਿ ਦਿੰਦੇ ਆ ਬਿੱਠਾਂ ਛੱਡਦੇ ਆ, ਪਰ ਗਰਮੀਆਂ 'ਚ ਉਹੀ ਲੋਕ ਇਹਨਾਂ ਦਰਖਤਾਂ ਦੇ ਹੇਠਾਂ ਆ ਕੇ ਬੈਠਦੇ ਆ। ਇੱਥੇ ਕੀ ਹੈ ਕਿ ਕਮੇਟੀ ਦੇ ਵਿੱਚ ਬਾਈ ਸਤਨਾਮ ਸਿੰਘ ਖਰਾ ਸਾਹਿਬ ਹੋਰੀਂ, ਜਿਨ੍ਹਾਂ ਨੇ ਆਹ ਮੋਟਰ ਲਵਾਈ ਹੈ ਤੇ ਕਿੰਨੇ ਲੋਕ ਇਹਦੇ ਤੋਂ ਯਾਰ ਪਾਣੀ ਭਰਦੇ ਆ। ਕੱਖਾਂ ਵਾਲੀ ਅੱਧਾ ਪਿੰਡ ਰੱਖ ਲਓ, ਭਤੂਈ ਖੇੜਾ ਅੱਧਾ ਪਿੰਡ ਰੱਖ ਲਓ ਤੇ ਸਾਰਾ ਪਿੰਡ ਰੋੜਾਂਵਾਲੀ। ਤੇ ਇਹਨਾਂ ਨੇ ਇਕੱਲਾ ਆਹ ਡਾਹਣਾ ਵੱਢਿਆ, ਤੇ ਨਹੀਂ ਕਿਸੇ ਹੋਰ ਪਿੰਡ ਹੁੰਦਾ ਨਾ ਬਾਈ, ਤੇ ਉਹਨਾਂ ਨੇ ਸਾਰਾ ਬੋਹੜ ਕਿੱਦੇ ਦਾ ਉਡਾ ਦੇਣਾ ਸੀ। ਪਰ ਇਹਦੇ 'ਚ ਬਾਈ ਮਾਣਕ ਸਿੰਘ ਹੋਰੀਂ, ਗੁਰਮੀਤ ਸਿੰਘ ਮਾਨ ਸਾਹਿਬ ਹੋਰੀਂ, ਹੋਰ ਕਈ ਸੱਜਣ ਆ ਜਿਹੜੇ ਕਮੇਟੀ ਦੇ ਵਿੱਚ ਹੈ, ਆਪਣਾ ਸੁਖਜਿੰਦਰ ਸਿੰਘ ਹੋਰੀਂ, ਤੇ ਇੰਨਾ ਕੁ ਇਹਨਾਂ ਦਾ ਵੜੰਗ ਹੈ। ਤੇ ਮੈਂ ਤਾਂ ਅਚਰਜ ਸੀ ਯਾਰ ਵੀ ਆਹ ਵੇਖੋ, ਬੋਹੜ ਜਮਾਂ ਹੀ ਕੰਧ ਦੇ ਵਿੱਚ ਵੜਿਆ ਪਿਆ ਹੈ। ਇਹਦੇ ਪਰਲੇ ਪਾਸੇ ਵੀ ਬੰਦੇ ਤਾਸ਼ ਖੇਡਦੇ ਐ, ਨਹਿਰ ਦਾ ਪੁਲ ਹੈ, ਤੁਹਾਨੂੰ ਮੈਂ ਦਿਖਾਉਣਾ ਹੈ। ਤੇ ਇੱਥੇ ਯਾਰ ਦਰਵਾਜ਼ੇ ਵਰਗੀ ਛਾਂ ਹੈ। ਛਾਂ ਲੋਕ ਭਾਲਦੇ ਆ ਜੇਠ ਹਾੜ ਦੇ ਵਿੱਚ, ਜਿਵੇਂ ਛਤਰੀ ਲਾਉਣੀ ਹੁੰਦੀ ਹੈ ਉਵੇਂ। ਪਰ ਦਰਖਤ ਨੇ ਤਾਂ ਯਾਰ ਆਪਦੀ ਉਮਰ ਖਾ ਕੇ ਤੇ ਆਪਣੀ ਮਿਹਨਤ ਖਾ ਕੇ, ਕਰੜੀ ਮਿਹਨਤ ਕਰਕੇ ਫੇਰ ਐਸੇ ਦਰਖਤ ਪੈਦਾ ਹੁੰਦੇ ਆ। ਉਹ ਵੇਖ ਲਓ, ਤੁਹਾਡੇ ਸਾਹਮਣੇ ਖੜ੍ਹੇ ਆ ਜਿਹੜੇ ਗੁਰਮੀਤ ਸਿੰਘ ਮਾਨ ਸਾਹਿਬ ਹੋਰਾਂ ਦੀ ਕੋਸ਼ਿਸ਼ ਨਾਲ ਆਹ ਫਾਈਕਸ ਲੱਗੇ ਹੋਏ ਆ, ਬਹੁਤ ਸਾਰੇ ਦਰਖਤ ਹੈ। ਤੇ ਮੈਂ ਕਈ ਦਿਨਾਂ ਦਾ ਵੇਖ ਰਿਹਾ ਸੀ, ਪਹਿਲਾਂ ਇਹਨਾਂ ਨੇ ਆਹ ਡਾਹਣਾ ਵੱਢਿਆ, ਮਤਲਬ ਜਿੰਨਾ ਕੁ ਲੋੜ ਹੈ ਓਨਾ ਕੁ ਵੱਢਦੇ ਹੈ। ਇਹ ਨਹੀਂ ਕੋਈ, ਨਹੀਂ ਤਾਂ ਇਹੋ ਜਿਹੇ ਜੰਗੀ ਬੋਹੜ ਯਾਰ ਬਠਿੰਡੇ ਜ਼ਿਲ੍ਹੇ 'ਚ ਤਾਂ ਬਹੁਤ ਖੜ੍ਹੇ ਹੈ, ਡੇਰਿਆਂ ਦੇ ਵਿੱਚ, ਧਾਰਮਿਕ ਸਥਾਨਾਂ 'ਤੇ। ਪਰ ਆਹ ਦੇਖੋ, ਆਹ ਡਾਹਣਾ ਇੱਧਰ ਜਾਂਦਾ ਸੀ ਤੇ ਇਹਨਾਂ ਨੇ ਇਹੀ ਵੱਢਿਆ। ਇਹ ਕੁਦਰਤ ਪ੍ਰੇਮੀ ਲੋਕਾਂ ਦੀ ਸੋਚ ਹੁੰਦੀ ਹੈ, ਤੇ ਨਹੀਂ ਤਾਂ ਬਹੁਤ ਸਾਰੇ ਪਿੰਡਾਂ 'ਚ ਨਾ ਲੋਕ ਊਂ ਹੀ ਦਰਖਤ ਉਡਾ ਦਿੰਦੇ ਹੈ। ਪਹਿਲੀ ਗੱਲ ਤਾਂ ਲਾਉਂਦੇ ਨਹੀਂ, ਨਹੀਂ ਗੁਰੂ ਘਰਾਂ 'ਚ ਦਰਖਤ ਨਾ ਹੋਣਗੇ ਤਾਂ ਹੋਰ ਕਿੱਥੇ ਹੋਣਗੇ ਬਈ? ਹੋਰ ਕਿਤੇ ਤਾਂ ਅਗਲਾ ਲੱਗਣ ਹੀ ਨਹੀਂ ਦਿੰਦਾ। ਝੋਨੇ ਕਰਕੇ ਪਟੇ ਬਣ ਗਏ ਆਪਣੇ, ਪੱਖੇ ਸਿੱਧੇ ਹੋ ਗਏ, ਤਾਂ ਦਰਖਤਾਂ ਨੂੰ ਖਾਧਾ ਗਿਆ। ਤੇ ਨਹੀਂ ਤਾਂ ਯਾਰ ਪਾਪੂਲਰ ਜਿਵੇਂ ਉਹ ਨਾ ਬਰਾੜ ਬਠਿੰਡੇ ਵਾਲੇ ਵਰਗੇ ਤੇ ਭਲਾਈ ਆਣੇ ਵਾਲੇ ਸੱਜਣ ਬਹੁਤ ਸਾਰੇ, ਉਹ ਕਹਿੰਦੇ ਗਰੀਬੀ ਚੱਕ ਮਹਿਕਮਾ ਹੁੰਦਾ ਬਈ। ਜੇਕਰ ਆਪਾਂ ਸਫੈਦਾ ਲਾ ਲਈਏ, ਪਾਪੂਲਰ ਲਾ ਲਈਏ, ਹੈਂ, ਤੇ 5 ਸਾਲਾਂ 'ਚ ਨਿਰੇ ਨੋਟ ਹੈ। ਤੇ ਜਿਹੜੀ ਇਹ ਛਾਂ ਦਿੰਦੇ ਹੈ, ਤੇ ਇਹੀ ਦਰਖਤ ਬੰਦੇ ਦੇ ਆਕਸੀਜਨ ਦਿੰਦੇ ਹੈ, ਛਾਂ ਦਿੰਦੇ ਹੈ, ਸੌਖਾ ਆਪਾਂ ਨੂੰ ਸਾਹ ਆਉਂਦਾ ਹੈ। ਤੇ ਅੰਤਮ ਵੇਲੇ ਬੰਦੇ ਦੇ ਆਹੀ ਦਰਖਤ ਨਾਲ ਮੱਚਦੇ ਹੈ। ਤਾਂ ਬਹੁਤ ਧੰਨਵਾਦ, ਸ਼ੇਅਰ ਕਰਿਓ ਮੇਰੇ ਭਰਾ। ਇਹਨਾਂ ਬੰਦਿਆਂ ਦੀ ਜਿਹੜੀ ਬਹੁਤ ਚੰਗੀ ਸੋਚ ਹੈ, ਉਹ ਸੋਚ ਨੂੰ ਸਲਾਮ ਹੈ। ਬਹੁਤ ਧੰਨਵਾਦ ਤੇ ਸਾਰੇ ਭਰਾਵਾਂ ਨੂੰ ਵਧਾਈ ਵੀ ਹੈ। ਸਤਿ ਸ਼੍ਰੀ ਅਕਾਲ।